अज इ अमृतसर जेल में एक उच पदरी मीटिंग हुई और इस मीटिंग क्रिमिनल जस्टिस सिस्टम तो ਜੁੜੇ ਹੋਏ ਜਿੰਨੇ ਵੀ ਸਟੇਕ ਹোলਡਰਸ ਨੇ ਪੁਲਿਸ ਪ੍ਰੋਸੀਕਿਊਸ਼ਨ ਜੁਡੀਸ਼ਰੀ ਉਹਨਾਂ ਦੇ ਸਾਰਿਆਂ ਦੇ ਔਰ ਲਾਅ ਅਫਸਰਸ ਇਹਨਾਂ ਦੇ ਸਾਰਿਆਂ ਦੇ ਨੁਮਾਇੰਦਿਆਂ ਨੇ ਭਾਗ ਲਿਆ ਬੇਸਿਕ ਪਰਪਸ ਇਹਗਾ ਕਿ ਜਿਹੜੀ ਸਾਡੇ ਕ੍ਰਿਮੀਨਲ ਜਸਟਿਸ ਸਿਸਟਮ ਦੇ ਵਿੱਚ ਜੁਡੀਸ਼ੀਅਲ ਪ੍ਰੋਸੀਡਿੰਗਸ ਦੇ ਵਿੱਚ ਜਿਹੜੀ ਥਰੁਟੀਆਂ ਹੈ ਜਿਹੜੀ ਕੁਝ ਕਮੀ ਪੇਸ਼ੀਆਂ ਹੈ ਉਸ ਨੂੰ ਕਿਸ ਤਰ੍ਹਾਂ ਦੂਰ ਕੀਤਾ ਜਾਵੇ ਡੀਜੀਪੀ ਸਾਹਿਬ ਵੱਲੋਂ ਇੱਕ ਉੱਚ ਪੱਧਰੀ ਕਮੇਟੀ ਬਣਾਈ ਗਈ ਹੈ ਆਈਜੀ ਪ੍ਰੈਜ਼ੈਂਸ ਹੋਰ ਮੈਂ ਉਸ ਨੂੰ ਹੈਡ ਕਰਦੇ ਹਾਂ ਬਾਕੀ ਸਾਡੇ ਕੋਆਪਰੇਟ ਮੈਂਬਰਸ ਨੇ ਔਰ ਸਾਡਾ ਮੇਨ ਮੁੱਦਾ ਇਹੀ ਸੀਗਾ ਕਿ ਜਿਹੜੇ ਸਾਡੇ ਟ੍ਰਾਇਲਸ ਹੈ ਉਸ ਨੂੰ ਕਿਸ ਤਰ੍ਹਾਂ ਅਸੀਂ ਫਾਸਟ ਕਰੀਏ ਤਾਂ ਕਿ ਜਿਹੜਾ ਸਾਡਾ ਕ੍ਰਿਮੀਨਲ ਜਸਟਿਸ ਸਿਸਟਮ ਹੈ ਉਹ ਹੋਰ ਜ਼ਿਆਦਾ ਇਫੈਕਟਿਵ ਹੋ ਸਕੇ ਔਰ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਛੇਤੀ ਤੋਂ ਛੇਤੀ ਸਜ਼ਾ ਮਿਲ ਸਕੇ ਇਸ ਤੋਂ ਇਲਾਵਾ ਜੇਲ ਅਥਾਰਟिटीज ਨਾਲ ਮਿਲ ਕੇ ਜਿਹੜੇ ਜੇਲ ਦੀ ਆਪਣੀ ਕੁਝ ਸਿਕਿਉਰਿਟੀ ਇਸ਼ੂਜ਼ ਹੈ ਜਿਹੜੇ ਕੁਝ ਹੋਰ ਸਮੱਸਿਆਵਾਂ ਨੇ ਉਹਦੇ ਉੱਤੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ ਤਾਂ ਸਰਕਲ ਕੁਝ ਚੀਜ਼ਾਂ ਦੇ ਵਿੱਚ ਫਾਈਨਲ ਕੀਤੀਆਂ ਗਈਆਂ ਅੱਜ ਇਸ ਮੀਟਿੰਗ ਦੇ ਆ ਐਕਚੁਅਲੀ ਇਹ ਜਿਹੜੀ ਕਮੇਟੀ ਹੈ ਇਸਨੇ ਆਪਣੀ ਰეკਮੈਂਡੇਸ਼ਨਸ ਤਿਆਰ ਕੀਤੀਆਂ ਜੋ ਅਸੀਂ 체ਤੀ ਅ ਸਰਕਾਰ ਨੂੰ ਮਾਨਯੋਗ ਹਾਈ ਕੋਰਟ ਨੂੰ ਔਰ ਡੀਜੀ ਸਾਹਿਬ ਦੇ ਰਾਹੀਂ ਭੇਜਾਂਗੇ ਔਰ ਜਿਹੜੀ ਸਾਡੇ ਰეკਮੈਂਡੇਸ਼ਨਸ ਹੈ ਉਹਨੂੰ ਛੇਤੀ ਇੰਪਲੀਮੈਂਟ ਕੀਤਾ ਜਾਵੇਗਾ ਪਰ ਕੁਝ ਟ੍ਰਾਇਲਸ ਨੂੰ ਲੈ ਕੇ ਕਈ ਵਾਰ ਦਿੱਕਤ ਆਂਦੀ ਸਿਕਿਉਰਿਟੀ ਰੀਜ਼ਨ ਆ ਜਾਂਦਾ ਕੋਈ ਕਿਉਂਕਿ ਗੈਂਗਸਟਰਸ ਹੁੰਦੇ ਨੇ ਉਹਨਾਂ ਨੂੰ ਲੈ ਕੇ ਜਾਂਚ ਵਿੱਚ ਦਿੱਕਤ ਆਂਦੀ ਹੈ ਕਿ ਇਹਨੂੰ ਹੋਰ ਅੱਛੇ ਤਰੀਕੇ ਨਾਲ ਕਰਨ ਦਾ ਜਿਹੜਾ ਆਗਾ ਵੀਸੀ ਸ਼ੁਰੂ ਕੀਤੀ ਜਾਏਗੀ ਫਿਰ ਆਹ ਵੀਸੀ ਦਾ ਜਿਹੜਾ ਸਾਡੇ ਕੋਲ ਇਨਫਰਾਸਟ੍ਰਕਚਰ ਹੈ ਜੁਡੀਸ਼ੀਅਲ ਕੰਪਲੈਕਸਸ ਦੇ ਵਿੱਚ ਔਰ ਜਿਹੜਾ ਸਾਡੀ ਜੇਲ੍ਹਾਂ ਦੇ ਵਿੱਚ ਹੈ ਉਸ ਦੇ ਬਾਰੇ ਵੀ ਵਿਸਤ੍ਰਿਤ ਚਰਚਾ ਕੀਤੀ ਗਈ ਔਰ ਮੇਨ ਪਰਪਸ ਯਹੀ ਹੈ ਕਿ ਜਿਹੜਾ ਕੋਹੀਸ਼ਨ ਹੈ ਇਸ ਨੂੰ ਖਤਮ ਕਰਕੇ ਇਸ ਨੂੰ ਸਮੂਥਨੈਸ ਲਈ ਜਾਵੇ ਸਿਸਟਮ ਦੇ ਵਿੱਚ ਤਾਂ ਕਿ ਸਾਡੇ ਜਿਹੜੇ ਜੁਡੀਸ਼ੀਅਲ ਪ੍ਰੋਸੀਡਿੰਗਸ ਹੈ ਉਹ ਫਾਸਟ ਹੋ ਸਕੇ ਸਰ ਪੈਂਡੈਂਸੀ ਕਿੰਨੀ ਕਿ ਨਜ਼ਰ ਆਈ ਹੈ ਕਿਉਂਕਿ ਤੁਸੀਂ ਕਿਹਾ ਕਿ ਜਲਦੀ ਕੇਸਿਸ ਨੂੰ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ ਪੈਂਡੈਂਸੀ ਦੇਖੋ ਇਟ ਵੈਰੀਸ ਫਰਮ ਮੰਥ ਟੂ ਮੰਥ ਪੁਲਿਸ ਦੇ ਵੱਲੋਂ ਜਿਹੜੀ ਪੇਸ਼ੀਆਂ ਕੀਤੀਆਂ ਜਾਂਦੀਆਂ ਨੇ ਕਈ ਕਾਰਨ ਹੁੰਦੇ ਆ ਕਈ ਵਾਰ ਪੇਸ਼ੀਆਂ ਮਿਸ ਹੋ ਜਾਂਦੀਆਂ ਨੇ ਕਈ ਵਾਰ ਵੀ ਸੀ ਲਿੰਕ ਦੀ ਕੋਈ ਇਸ਼ੂਜ਼ ਹੈ ਕੋਈ ਸੌਫਟਵੇਅਰ ਪਲੈਟਫਾਰਮਸ ਦੇ ਇਸ਼ੂਜ਼ ਹੈਗੇ ਇਹ ਜਿਹੜੇ ਵੱਖਰੇ ਵੱਖਰੇ ਇਸ਼ੂਜ਼ ਹੈ ਇਹ ਸਾਰੇ ਅਸੀਂ ਇਹਨਾਂ ਤੇ ਵਿਚਾਰ ਕੀਤਾ ਔਰ ਛੇਤੀ ਅਸੀਂ ਇੱਕ ਰეკਮੈਂਡੇਸ਼ਨਸ ਆਪਣੀ ਦੇਾਂਗੇ ਤਾਂ ਕਿ ਉਸ ਤੇ ਅਮਲ ਕਰਦਿਆਂ ਹੋਇਆ ਇਹ ਜਿਹੜਾ ਜਸਟਿਸ ਸਿਸਟਮ ਹੈ ਇਸ ਨੂੰ ਫਾਸਟ ਟਰੈਕ ਤੇ ਲਾਇਆ ਜਾ ਸਕੇ ਇੱਥੇ ਜਿਹੇ ਜੈਮਰ ਲੱਗੇ ਨੇ ਸਰ ਸੁਰੇ ਪੂਰੀ ਜੇਲ ਜੈਮਰ ਦੇ ਵਿੱਚ ਹੈ ਬਾਕੀ ਜੇਲਾਂ ਦੇ ਵਿੱਚ ਇਸ ਤਰ੍ਹਾਂ ਦੀ ਬਹੁਤ ਪ੍ਰੋਬਲਮਸ ਆ ਰਹੀਆਂ ਉਥੇ ਪਿਛੇ ਬਿਰੋਧਪੁਰ ਦੀ ਗੱਲ ਆਈ ਸੀ 43000 ਕਾਜ਼ ਦੀ ਗੱਲ ਕੀਤੀ ਗਈ ਹੈ ਪਰ ਤੋਂ ਹੋਈਆਂ ਸੀ ਉਹਦੇ ਤੇਦਰ ਕੁਝ ਨਹੀਂ ਜਾਂਦਾ ਤਾਂ ਮੈਂ ਸਿਰਫ ਇਨਾ ਹੀ ਕਹਿਣਾ ਚਾਹੁੰਗਾ ਬੇਸਿਕਲੀ ਇਹ ਜੇਲ੍ਹ ਡਿਪਾਰਟਮੈਂਟ ਦਾ ਮਸਲਾ ਹੈ ਇੱਕ ਇਸ਼ੂ ਹੈਗਾ ਹੈ ਔਰ ਕੁਝ ਜੇਲਾਂ 'ਚ ਜੈਮਸ ਲੱਗੇ ਆ ਕੁਝ ਲੱਗ ਰਹੇ ਆ ਕੁਝ ਹੋਰ ਵੀ ਸਰਕਾਰ ਵੱਲੋਂ ਕਾਫੀ ਪੈਸਾ ਦਿੱਤਾ ਗਿਆ ਹੈ ਔਰ ਬੈਟਰਮੈਂਟ ਆਫ ਦ ਸਿਕਿਉਰਿਟੀ ਫਾਰ ਇਨਕਰੀਜ਼ਿੰਗ ਦ ਸਿਕਿਉਰਿਟੀ ਆਫ ਦ ਜੇਲਸ ਸੋ ਉਹ ਸਾਰੇ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿ ਜਿਸ ਤਰ੍ਹਾਂ ਮੋਬਾਈਲ ਫੋਨਸ ਜਾਂ ਕੋਈ ਚਲਾ ਜਾਂਦਾ ਹੈ ਉਸ ਨੂੰ ਬਿਲਕੁਲ ਹੀ ਰੋਕਿਆ ਜਾ ਸਕਦਾ ਸਰ ਮੋਬਾਈਲ ਫੋਨ ਜਾਂਦੇ ਕਿੰਨਾ ਨੇ ਕੋਈ ਪਤਾ ਲੱਗਿਆ ਜਿਵੇਂ ਕਿ ਕਾਫੀ ਅਸੀਂ ਦੇਖਦੇ ਹਾਂ ਨਸ਼ਾ ਮਿਲ ਜਾਂਦਾ ਹੈ ਕਈ ਵਾਰੀ ਮੋਬਾਈਲ ਫੋਨਸ ਕਾਫੀ ਗਿਂਟੇ ਨੇ ਸਰ ਜੇਲ੍ਹ ਦੀ ਗੱਲ ਕਰੀਏ ਤਾਂ 35 ਮੋਬਾਈਲ ਮਿਲਦੇ ਕਿੰਨਾ ਨੇ ਸਰ ਪਹੁੰਚਦੇ ਕਿੱਦਾਂ ਨੇ ਅੰਦਰ ਹੁਣ ਤੱਕ ਪਤਾ ਲੱਗਿਆ ਵੈਸੇ ਇਹ ਸਾਰਾ ਜੇਲ੍ਹ ਡਿਪਾਰਟਮੈਂਟ ਵੱਲੋਂ ਵੀ ਸੀਨੀਅਰ ਅਧਿਕਾਰੀਆਂ ਦੀਆਂ ਕਮੇਟੀਆਂ ਬਣੀਆਂ ਹੋਈਆਂ ਦੇ ਆਰ ਆਲਸੋ ਲੁਕਿੰਗ ਇਨਟੂ ਇਟ ਕਈ ਤਰੀਕੇ ਹੈਗੇ ਆ ਕਈ ਵਾਰ ਰੋ ਦੇ ذریعے ਪਹੁੰਚਦੇ ਆ ਕਈ ਵਾਰ ਸਮਗਲ ਕਰਕੇ ਕਿਸੇ ਨਾ ਕਿਸੇ ਤਰ੍ਹਾਂ ਪਹੁੰਚ ਜਾਂਦੇ ਆ ਸੋ ਬੋਡੀ ਸਕੈਨਰਸ ਔਰ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ ਜੇਲ ਡਿਪਾਰਟਮੈਂਟ ਵੱਲੋਂ ਤਾਂ ਕਿ ਇਹ ਜਿਹੜਾ ਫੋਨ ਸਮਗਲ ਹੋ ਕੇ ਅੰਦਰ ਜਾਂਦਾ ਇਹਨੂੰ ਰੋਕਿਆ ਜਾ ਸਕੇ ਔਰ ਜਿੱਥੇ ਕੋਈ ਜਿਹੜੀ ਕਮੇਟੀ ਦਾ ਕੋਈ ਡਿਸੀਜਨ ਹੁੰਦਾ ਜਦ ਤੱਕ ਅੱਜ ਤੱਕ ਹੋਇਆ ਨਹੀਂ ਰੀਜ਼ਨ ਨਹੀਂ ਦੇਖੋ ਮੈਂ ਆਮ ਆਈ ਕੈਨ ਓਨਲੀ ਟੈਲ ਯੂ ਅਬਾਊਟ ਵਾਟ ਪੁਲਿਸ ਇਜ਼ ਡੂਇੰਗ ਐਂਡ ਸਾਡੇ ਵੱਲੋਂ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਫੋਨ ਰਿਕਵਰੀ ਦਾ ਕੇਸ ਸਾਹਮਣੇ ਆਂਦਾ ਹੈ ਇਮੀਡੀਏਟ ਐਕਸ਼ਨ ਇਸ ਟੇਕਨ ਐਫ ਆਈ ਆਰ ਇਸ ਲੌਜਡ اور ਜੇ ਕਿਸੇ ਮੁਲਾਜ਼ਮ ਦੀ ਜਾਂ ਕਿਸੇ ਪੁਲਿਸ ਜਾਂ جیل ਅਥਾਰਟੀ ਆ ਮੁਲਾਜ਼ਮ ਦੀ ਕੋਈ ਕੋਲੂਸ਼ਨ ਨਜ਼ਰ ਆਂਦੀ ਹੈ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾਂਦਾ ਸਰ ਜ਼ਿਲ੍ਹਾ ਚ ਜਿਹੜੀਆਂ ਲੜਾਈਆਂ ਹੁੰਦੀਆਂ ਨੇ ਹਵਾਲਾਤੀ ਲੜ ਪੈਂਦੇ ਆ ਕਹਿੰਦੇ ਆ ਨਾ ਬੜੀ ਮਾਰਕੁੱਟ ਹੁੰਦੀ ਹੈ ਉਹ ਉਹਨਾਂ ਤੋਂ ਕੋਈ ਕਾਰਵਾਈ ਹੁੰਦੀ ਹੈ ਫਿਰ ਲਗਾਤਾਰ ਜਾਂ ਇਸ ਤਰ੍ਹਾਂ ਇਹ ਲੜਦੇ ਨੇ ਕੋਈ ਡਿਮਾਂਡ ਕਰਦੇ ਨੇ ਜਾਂ ਫਿਰ ਫੋਨ ਨੂੰ ਲੈ ਕੇ ਨਿਸ਼ਾਨ ਨੂੰ ਲੈ ਕੇ ਲੜਾਈ ਕਿਸ ਚੀਜ਼ ਦੀ ਹੁੰਦੀ ਹੈ ਅੰਦਰ ਨਹੀਂ ਇਹ ਮੇਰੇ ਖਿਆਲ ਜੇਲ੍ਹ ਅਥਾਰਟिटीज ਜ਼ਿਆਦਾਤੋਂ ਨੂੰ ਜੇਲ੍ਹ ਦੇ ਅੰਦਰ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹਦੇ ਬਾਰੇ ਤੁਹਾਨੂੰ ਦੱਸ ਦੇਣਗੇ ਬਾਅਦ ਚ ਸੋ ਸਾਡਾ ਮੇਨ ਮਕਸਦ ਇਹ ਸੀਗਾ ਕਿ ਅੱਜ ਸਾਰੇ ਸੀਨੀਅਰ ਅਧਿਕਾਰੀ ਇਥੇ ਕਮਿਸ਼ਨਰ ਅਮਰਿਤ ਸਰ ਡੀਆਈਜੀ ਬਾਰਡਰ ਔਰ ਮੇਰੇ ਨਾਲ ਆਈਜੀ ਲਾਅ ਐਂਡ ਆਰਡਰ ਸਾਹਿਬ ਆਏ ਹੋਏ ਆ ਜੁਡੀਸ਼ੀਅਲ ਸਰਵਿਸਿਸ ਤੋਂ ਸਾਡੇ ਕੋਲ ਆਫਸਰਸ ਸੀਗੇ ਪ੍ਰੋਸੀਕਿਊਸ਼ਨ ਦੇ ਆਫਸਰਸ ਸੀਗੇ ਸੋ ਮੇਨ ਸੀਗਾ ਕਿ ਅਸੀਂ ਸਾਰੇ ਬੈਠ ਕੇ ਇਸ ਚੀਜ਼ ਤੇ ਵਿਚਾਰ-ਵਿਮਰਸ਼ ਕਰੀਏ ਕਿ ਕਿਸ ਤਰ੍ਹਾਂ ਪੇਸ਼ੀਆਂ ਨੂੰ ਵਧਾਇਆ ਜਾ ਸਕੇ